ਬਹੁਤ ਧੱਕੇ ਮਾਰੇ ਉਹਨੇ।
ਤੁਹਾਡੇ ਵੱਲੋਂ ਇਸ ਇੰਨੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਤੱਕ ਜਾਇਆ ਗਿਆ, ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਜਾ ਕੇ?
ਨਹੀਂ ਸਰ, ਉੱਥੇ ਕਾਫੀ ਜਣੇ ਸੀ। ਬਾਅਦ 'ਚ ਬੜੀ ਦੇਰ ਬਾਅਦ ਆਏ ਸੀ ਪੁਲਿਸ ਵਾਲੇ, ਫਿਰ ਇਹਨਾਂ ਨੂੰ ਚੌਂਕੀ ਲੈ ਗਏ ਉਹ ਨਾਲ ਬਿਠਾ ਕੇ, ਫਿਰ ਆਪਾਂ ਪਿੱਛੇ ਗਏ।
ਬਿਲਕੁਲ ਅ, ਭਾਈ ਸਾਹਿਬ, ਜਿਸ ਤਰੀਕੇ ਨਾਲ ਤੁਹਾਡੀ ਅ, ਧਰਮ ਪਤਨੀ ਦੱਸ ਰਹੇ ਨੇ ਕਿ ਸਾਡੇ ਵੱਲੋਂ ਕਿਸੇ ਨੂੰ ਫੋਨ ਕਾਲ ਕਰਕੇ ਨਹੀਂ ਬੁਲਾਇਆ ਗਿਆ, ਪਰ ਲਗਾਤਾਰ ਉਹਨਾਂ ਦੇ ਬੱਸ conductor ਅਤੇ ਡਰਾਈਵਰ ਦੇ ਆਰੋਪ ਨੇ ਕਿ ਇਹਨਾਂ ਵੱਲੋਂ ਫੈਮਿਲੀ ਵੱਲੋਂ ਬੁਲਾ ਕੇ ਤੇ ਸਾਡੇ ਨਾਲ ਮਾਰਕੁਟਾਈ ਕੀਤੀ ਗਈ ਹੈ। ਦੁਬਾਰਾ ਤੋਂ ਉਸ ਵੀਡੀਓ ਦੇ ਵਿੱਚ ਵੀ ਦੇਖਿਆ ਜਾ ਰਿਹਾ ਕਿ ਉਸ ਦੀ ਪਗੜੀ ਤੱਕ ਉਤਰੀ ਹੋਈ ਹੈ, ਉਸ ਦੇ ਨਾਲ ਲਗਾਤਾਰ ਮਾਰਕੁਟਾਈ ਹੋ ਰਹੀ ਹੈ।
ਵੇਖੋ ਜੀ, ਜਿੱਥੇ ਇਹ ਗੱਲਬਾਤ ਹੋਈ ਆ ਉਹ ਫੁਹਾਰਾ ਚੌਂਕ ਹੈ, ਲੇਬਰ ਚੌਂਕ ਬੋਲਿਆ ਜਾਂਦਾ ਉਹਨੂੰ। ਉੱਥੇ ਘੱਟੋ ਘੱਟ ਵੀ ਉਸ ਟਾਈਮ ਡੇਢ ਦੋ ਸੌ ਜਾਣਾ ਹੁੰਦਾ ਵਾ। ਹੁਣ ਸਾਨੂੰ ਕੀ ਪਤਾ ਕੌਣ ਹੈ ਕੌਣ ਨਹੀਂ। ਜਦੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਲਾਹੀ ਆ, ਮੈਨੂੰ ਕੁੱਟਿਆ ਵਾ, ਮਗਰ ਇਹਨਾਂ ਦੀ ਇੱਕ ਹੋਰ ਬੱਸ ਆ ਗਈ ਆ, ਉਹਨਾਂ ਨੇ ਵੀ ਆਣ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਫਿਰ ਉਹਨਾਂ ਨੇ ਸਾਨੂੰ ਦੋਵਾਂ ਜੀਆਂ ਨੂੰ ਛਡਾਇਆ ਵਾ, ਸਾਨੂੰ ਛਡਾ ਕੇ ਫਿਰ ਉਹਨਾਂ ਨੂੰ ਸਾਈਡ 'ਤੇ ਕੀਤਾ ਵਾ। ਸਾਨੂੰ ਤਾਂ ਉੱਥੇ ਪਤਾ ਨਹੀਂ ਲੱਗਾ ਸਾਨੂੰ ਕੁੱਟਣ ਕੌਣ ਡਿਆ ਵਾ, ਕਿੰਨੇ ਸਾਡੀ ਪੱਗ ਲਾਹੀ ਆ। ਉੱਥੇ ਤਾਂ ਲੱਭਿਆ ਕੋਈ ਨਹੀਂ ਉਹਨਾਂ ਦਾ। ਪ- ਪ- ਘੱਟੋ ਘੱਟ ਵੀ ਤੇ ਛੇ ਸੱਤ ਜਾਣੇ ਉਹਨਾਂ ਦੇ ਸਾਨੂੰ ਕੁੱਟਦੇ ਰਹੇ ਆ। ਆਹ ਮੇਰੇ ਮੂੰਹ 'ਤੇ ਬੈਗ ਮਾਰ, ਸੜਕ 'ਤੇ ਘੜੀਸਿਆ ਪੂਰਾ, ਸੜਕ 'ਤੇ ਸੁੱਟਿਆ ਧੱਕੇ ਮਾਰ ਮਾਰ। ਕੋਈ ਇਨਸਾਨ ਹੋਵੇ ਉਹ ਜਨਾਨੀ ਨਾਲ ਇੱਦਾਂ ਥੋੜ੍ਹਾ ਕਰਦਾ ਵਾ।
ਬਿਲਕੁਲ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਮਾਰਕੁਟਾਈ ਹੋਈ ਹੈ, ਤੁਸੀਂ ਤਸਵੀਰ ਜ਼ਰੂਰ ਅਸੀਂ ਚਾਹਾਂਗੇ ਕਿ ਨਾਲ ਦੀ ਨਾਲ ਸਾਂਝੀ ਕਰੀਏ ਕਿ ਜਿਸ ਤਰੀਕੇ ਦੇ ਨਾਲ ਉਸ ਮਹਿਲਾ ਦੇ ਨਾਲ ਮਾਰਕੁਟਾਈ ਹੋਈ ਹੈ, ਤਾਂ ਉਹਨਾਂ ਦਾ ਕਹਿਣਾ ਵਾ ਕਿ ਇਸ ਤਰੀਕੇ ਨਾਲ ਕੋਈ ਵੀ ਇਨਸਾਨ ਕਿਸੇ ਮਹਿਲਾ ਨੂੰ ਇਸ ਤਰੀਕੇ ਨਾਲ ਨਹੀਂ ਕੁੱਟ ਸਕਦਾ, ਜਿਸ ਤਰੀਕੇ ਨਾਲ ਉਸ ਮਹਿਲਾ ਦੇ ਨਾਲ ਬੱਸ ਸਟੈਂਡ ਦੇ ਅੰਦਰ ਮਾਰਕੁਟਾਈ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਬੱਸ ਸਟੈਂਡ ਤੋਂ ਥੋੜ੍ਹੀ ਹੀ ਦੂਰੀ ਤੇ ਜਾ ਕੇ ਉਸ ਮਹਿਲਾ ਦਾ ਕਹਿਣਾ ਵਾ, ਇਹਨਾਂ ਆਰੋਪਾਂ ਦੀ ਡੇਲੀ ਪੋਸਟ ਅਦਾਰਾ ਨ- ਅ, ਪੁਸ਼ਟੀ ਨਹੀਂ ਕਰਦਾ ਕਿ ਜਿਸ ਤਰੀਕੇ ਨਾਲ ਉਸ ਮਹਿਲਾ ਨੇ ਕਿਹਾ ਵਾ ਕਿ ਮੇਰੇ ਨਾਲ ਬੱਸ ਦੇ ਵਿੱਚੋਂ ਮੈਨੂੰ conductor ਵੱਲੋਂ ਧੱਕਾ ਮਾਰਿਆ ਜਾਂਦਾ ਵਾ, ਜਿਸ ਤੋਂ ਬਾਅਦ ਮੈਂ ਸੜਕ ਤੇ ਡਿੱਗ ਜਾਂਦੀ ਹਾਂ, ਤਾਂ ਜਿਸ ਤੋਂ ਬਾਅਦ ਮੇਰੇ husband ਵੀ ਆਉਂਦੇ ਨੇ ਤੇ ਫਿਰ ਉਹਨਾਂ ਦੇ ਨਾਲ ਵੀ ਲਗਾਤਾਰ ਮਾਰ ਕੁਟਾਈ ਇਸੇ ਤਰੀਕੇ ਨਾਲ ਕੀਤੀ ਜਾਂਦੀ ਹੈ ਜਿਸ ਤਰੀਕੇ ਨਾਲ ਮੇਰੇ ਨਾਲ ਕੀਤੀ ਜਾਂਦੀ ਹੈ। ਨਾ ਤਾਂ ਅਸੀਂ ਕਿਸੇ ਨੂੰ ਫੋਨ ਕਰਕੇ ਉਸ ਵੇਲੇ ਉੱਥੇ ਬੁਲਾਇਆ ਸੀ ਅਤੇ ਨਾ ਹੀ ਅਸੀਂ ਕਿਸੇ ਵੀ nihang singh ਜਥੇਬੰਦੀ ਨੂੰ ਉੱਥੇ ਅ, ਉਹਨਾਂ ਦੇ ਨਾਲ ਮਾਰ ਕੁਟਾਈ ਕਰਨ ਲਈ ਕਿਹਾ ਸੀ। ਉਹਨਾਂ ਨੇ ਜਦੋਂ ਪਗੜੀ ਲੱਗਦੀ ਅ, ਲੱਥੀ ਦੇਖੀ ਹੈ ਤਾਂ ਉਸ ਤੋਂ ਬਾਅਦ ਉਹ nihang singh ਜਥੇਬੰਦੀਆਂ ਨੇ ਜ਼ਰੂਰ ਗੁੱਸੇ ਵਜੋਂ ਆਣ ਕੇ ਉਸ ਬੱਸ ਕ- ਅਤੇ conductor ਦੇ ਨਾਲ, ਡਰਾਈਵਰ ਅਤੇ conductor ਦੇ ਨਾਲ ਝੜਪ ਕੀਤੀ ਹੈ, ਮਾਰ ਕੁਟਾਈ ਕੀਤੀ ਹੈ। ਪੁਲਿਸ ਕੋਲ ਜਾਣਗੇ, ਇਨਸਾਫ ਲੈਣਗੇ ਤਾਂ ਅਸੀਂ ਜ਼ਰੂਰੀ ਸਮਝਾਂਗੇ ਕਿ ਅਸੀਂ ਉਹਨਾਂ ਬੱਸ ਡਰਾਈਵਰ ਅਤੇ conductor ਦਾ ਵੀ ਪੱਖ ਆਪਣੇ ਦਰਸ਼ਕਾਂ ਨੂੰ ਦੱਸੀਏ, ਕੀ ਕਹਿੰਦੇ ਨੇ ਉਹ ਇਸ ਸਾਰੀ ਘਟਨਾ ਨੂੰ ਲੈ ਕੇ।
ਜਿਹੜਾ ਅੱਜ ਬੱਸ ਸਟੈਂਡ ਵਿੱਚ ਹੰਗਾਮਾ ਹੋਇਆ ਵਾ ਆਧਾਰ ਕਾਰਡ ਲੈ ਕੇ, ਇਸ ਮੁੱਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਸਰ, ਜਿਹੜਾ ਆਧਾਰ ਕਾਰਡ ਆ, ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਵੀ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ। ਸਰਕਾਰ ਨੇ ਫ੍ਰੀ ਕੀਤੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਕ ਸੇਵਾ ਕਰਨ ਡਏ ਆ ਵੀ ਸਵਾਰੀ ਨੂੰ ਲੈ ਕੇ ਜਾਣਾ ਤਾਂ ਲੈ ਕੇ ਆਉਣਾ ਜੀ।
ਜੀ ਸਰ, ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ, ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ, ਤੇ ਉਸ ਬਾਰੇ ਕਹਿੰਦੇ ਟਿਕਟ ਲੱਗਣੀ ਆ, ਤੇ ਉਹਨਾਂ ਵੱਲੋਂ ਇਹ ਬਿਆਨ ਆਏ ਆ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ, ਚੁੰਗੀ ਤੇ ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪੇਜ ਨਹੀਂ ਬਣਦਾ। ਪਹਿਲਾ ਸਟਾਪੇਜ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਬਣਦਾ ਜੀ।
ਤੇ ਜਿਹੜਾ ਸਾਰਾ ਜੇ ਹੰਗਾਮਾ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਸ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। ਇੱਕ ਮਿੰਟ ਦੇ ਵਿੱਚ ਇੱਕ ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ ਸੱਤ ਅੱਠ ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਈ ਆ, ਮੇਰੇ ਹੱਥੀ ਪਏ ਆ, ਡਰਾਈਵਰ ਦੇ ਹੱਥੀ ਪਏ ਆ। ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਤੇ ਸਰ, ਇਹ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ ਬਟਾਲਾ ਤੋਂ ਜਲੰਧਰ ਜਾ ਰਹੀ ਸੀ।
ਠੀਕ ਹੈ ਸਰ, ਇਹ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ, ਬਿਲਕੁਲ ਖਾਲੀ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਜੀ।
ਤੇ ਸਰ, ਦੇਖੀਏ ਨਾ ਚੌਂਕੀ ਨੂੰ ਉੱਪਰ ਲੋਕ ਲੱਗਾ ਹੋਇਆ ਵਾ।
ਸਰ, ਸਾਨੂੰ ਉੱਥੋਂ ਚੌਂਕੀ ਇਸੇ ਤੇ ਲੈ ਕੇ ਆਏ, ਪੌਣਾ ਘੰਟਾ ਹੋ ਗਿਆ ਨੂੰ ਇਹਨਾਂ ਤੇ ਲਾਗੇ ਖੜਿਆਂ ਨੂੰ, ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਠੀਕ ਹੈ ਜੀ।
ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਆ।
ਤੁਸੀਂ ਕੀ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੇ ਜੀ?
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਜੀ, ਜੋ ਬਣਦੀ ਕਾਰਵਾਈ ਉਹ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਠੀਕ।
ਪਨਬਸ ਦੇ ਡਰਾਈਵਰ ਅਤੇ conductor ਦੀ ਮਹਿਲਾ ਦੇ ਨਾਲ ਝੜਪ ਦੀ ਜਿਹੜੀ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸਿਵਲ ਹਸਪਤਾਲ ਬਟਾਲਾ ਪਹੁੰਚੇ ਆ, ਇਲਾਜ ਦੇ ਤਹਿਤ ਪਹੁੰਚੇ ਨੇ ਉਹ ਮਹਿਲਾ ਜਿਸ ਦੇ ਨਾਲ ਝੜਪ ਹੁੰਦੀ ਹੈ ਉਸ ਪਨਬਸ ਦੇ ਡਰਾਈਵਰ ਅਤੇ conductor ਦੀ। ਗੱਲਬਾਤ ਕਰਾਂਗੇ, ਜਾਣਾਂਗੇ ਕਿ ਕੀ ਮਾਮਲਾ ਸੀ ਸਾਰਾ, ਮਾਮਲਾ ਕੀ ਸੀ ਸਾਰਾ, ਕਿਉਂ ਇੱਥੋਂ ਤੱਕ ਨੌਬਤ ਪਹੁੰਚੀ ਝੜਪ ਤੱਕ।
ਸਰ, ਮੈਂ ਉਹਨਾਂ ਨੂੰ ਪੁੱਛ ਕੇ ਹੀ ਚੜ੍ਹੀ ਸੀ ਕਿ ਬੱਸ 'ਤੇ ਚੜ੍ਹਾਂ ਕਿ ਨਾ, ਅਤੇ ਕਹਿੰਦੇ ਕੋਈ ਨਹੀਂ ਚੜ੍ਹ ਜਾਓ। ਮੈਂ ਕਿਹਾ ਉਮਰਪੁਰੇ ਉਤਾਰ ਦੋਗੇ ਨਾ? ਕਹਿੰਦੇ ਹਾਂਜੀ ਉਤਾਰ ਦਾਂਗੇ। ਅਤੇ ਬਾਅਦ 'ਚ ਜਦੋਂ ਫੁਹਾਰਾ ਚੌਂਕ 'ਚ ਬੱਸ ਆਈ ਤਾਂ ਮੈਂ ਸਾਰੇ ਸਵਾਰੀਆਂ ਉਹਨਾਂ ਨੂੰ ਆਧਾਰ ਕਾਰਡ ਦੇ ਰਹੀਆਂ ਅਤੇ ਮੈਂ ਸੋਚਿਆ ਕਿ ਮੈਂ ਵੀ ਆਧਾਰ ਕਾਰਡ ਦੇ ਦਿੰਦੀ। ਮੈਂ ਉਹਨਾਂ ਨੂੰ ਆਧਾਰ ਕਾਰਡ ਦਿੱਤਾ ਅਤੇ ਕਹਿੰਦੇ ਕਿੱਥੇ ਉਤਰਨਾ? ਮੈਂ ਕਿਹਾ ਉਮਰਪੁਰਾ ਚੌਂਕ 'ਚ ਮੈਂ ਤੁਹਾਨੂੰ ਬੋਲਿਆ ਸੀ। ਅਤੇ ਕਹਿੰਦੇ ਕਿ ਆਪਾਂ ਉਮਰਪੁਰਾ ਨਹੀਂ ਉਤਾਰਦੇ ਹੈਗੇ ਕੋਈ, ਉਮਰਪੁਰਾ ਚੌਂਕ ਇਹ ਸਟੋਪੇਜ ਨਹੀਂ ਹੈਗੇ ਸਾਡੇ। ਮੈਂ ਕਿਹਾ ਮੈਂ ਤੁਹਾਨੂੰ ਪੁੱਛ ਕੇ ਚੜ੍ਹੀ ਸੀ। ਅਤੇ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਹੁਣੇ ਉਤਰੋ। ਮੈਂ ਕਿਹਾ ਮੈਂ ਵਾਪਸ ਕਿਵੇਂ ਜਾਵਾਂਗੀ, ਤੁਸੀਂ ਮੇਰੇ ਕੋਲ ਪੈਸੇ ਲੈ ਲਓ ਅਤੇ ਮੈਨੂੰ ਮਤਲਬ ਕਿ ਉਤਾਰੋ ਨਾ। ਕਹਿੰਦੇ ਨਹੀਂ, ਪੈਸੇ ਵੀ ਨਹੀਂ ਲੈਣੇ, ਤੂੰ ਜਲਦੀ ਉਤਰਦੀ ਬਣ। ਅਤੇ ਪਹਿਲਾਂ ਉਹਨਾਂ ਨੇ ਮੇਰਾ ਆਧਾਰ ਕਾਰਡ ਸੁੱਟਤਾ, ਮੈਂ ਉਹ ਚੁੱਕ ਰਹੀ ਅਤੇ ਉਹਨਾਂ ਨੇ ਅੱਗੇ ਮੈਨੂੰ ਕੀਤਾ ਅਤੇ ਮੇਰੇ ਇੱਥੇ ਮੱਥੇ 'ਤੇ ਸੱਟ ਲੱਗ ਗਈ ਹੋਈ, ਬਾਰੀ ਵੱਜ ਗਈ। ਅਤੇ ਫਿਰ ਉਹਨਾਂ ਨੇ ਇੱਕਦਮ ਬਾਰੀ ਖੋਲ੍ਹ ਕੇ ਅਤੇ ਮੈਨੂੰ, ਬੱਸ ਥੋੜ੍ਹੀ ਥੋੜ੍ਹੀ ਚੱਲ ਰਹੀ ਸੀ, ਚੱਲਦੀ ਬੱਸ 'ਚੋਂ ਇਹਨਾਂ ਨੇ ਮੈਨੂੰ ਧੱਕਾ ਦੇ ਦਿੱਤਾ।
ਅੱਛਾ, ਨਹੀਂ, ਉਹਨਾਂ ਦੇ ਲਗਾਤਾਰ ਆਰੋਪ ਵੀ ਲਾਏ ਜਾ ਰਹੇ ਨੇ ਤੁਹਾਡੇ ਦੇ ਉੱਤੇ, ਕਿਹਾ ਜਾ ਰਿਹਾ ਕਿ ਫੋਨ ਕਰਕੇ ਬੁਲਾਇਆ ਗਿਆ, nihang singh ਜਥੇਬੰਦੀਆਂ ਆਉਂਦੀਆਂ ਨੇ ਜਿਨ੍ਹਾਂ ਵੱਲੋਂ ਆਣ ਕੇ ਲਗਾਤਾਰ ਉਹਨਾਂ ਦੇ ਨਾਲ ਵੀ ਮਾਰ ਕੁਟਾਈ ਕੀਤੀ ਗਈ।
ਨਹੀਂ ਸਰ, ਉੱਥੇ ਪਹਿਲਾਂ ਹੀ ਬਹੁਤ ਸਾਰੇ ਜਾਣੇ ਖਲੋਤੇ ਹੁੰਦੇ ਆ, ਮਜ਼ਦੂਰ ਵਗੈਰਾ ਹੀ, ਅਤੇ ਮੇਰੇ husband ਪਿੱਛੇ ਆ ਰਹੇ ਸੀ। ਅਤੇ ਜਦੋਂ ਮੇਰੇ husband ਆਏ ਤਾਂ ਉਹ ਕਹਿੰਦੇ ਤੁਸੀਂ ਇਹਨਾਂ ਨੂੰ ਕਿਵੇਂ ਕਰ ਰਹੇ ਹੋ, ਸੁੱਟ ਸੁੱਟਿਆ ਕਿਉਂ ਥੱਲੇ? ਮੈਂ ਡਿੱਗ ਗਈ ਜਦੋਂ ਬ ਬੱਸ ਰੁਕੀ ਅਤੇ ਇਹ ਪਿੱਛੇ ਆ ਰਹੇ ਸੀ। ਇਹ ਭੱਜ ਕੇ ਅੱਗੇ ਹੋਏ ਅਤੇ ਇਹਨਾਂ ਨੇ ਕਿਹਾ ਕਿ ਤੂੰ ਕੁੜੀ ਨਾਲ ਬੋਲਦਾ ਕਿੱਦਾਂ ਪਿਆ ਵਾ? ਕਹਿੰਦਾ ਮੈਂ ਇੱਦਾਂ ਹੀ ਬੋਲਣਾ ਵਾ, ਜੋ ਕਰਨਾ ਕਰ ਲਾ, ਲੈ ਮੈਂ ਥੱਲੇ ਆ ਗਿਆ ਵਾਂ। ਉਸੇ ਵੇਲੇ ਉਤਰੇ ਅਤੇ ਉਹਨਾਂ ਨੇ ਪਹਿਲਾਂ ਇਹਨਾਂ ਦੇ ਦੰਦੀ ਵੱਢੀ ਕੱਟ ਲਗਾਇਆ ਤੇ ਬਾਅਦ 'ਚੋਂ ਇਹਨਾਂ ਦੀ ਪੱਗ ਲਾਤੀ। ਜਦੋਂ ਡਰਾਈਵਰ ਆਇਆ, ਡਰਾਈਵਰ ਨੇ ਪੱਗ ਲਾਤੀ। ਫਿਰ nihang singh ਪਤਾ ਨਹੀਂ ਸਾਨੂੰ ਕਿਹੜੇ ਸੀ, ਉਹਨਾਂ ਨੇ ਉਹਨਾਂ ਨੂੰ ਕੁੱਟਿਆ ਸੀ। ਤੇ ਬਾਅਦ 'ਚੋਂ ਇਹ ਕਿੰਨੇ ਦੋ ਤਿੰਨ ਬੱਸਾਂ ਆ ਗਈਆਂ ਪਿੱਛੇ ਤੇ ਸਾਰੇ ਡਰਾਈਵਰਾਂ ਨੇ ਇਹਨਾਂ ਨੂੰ ਬਹੁਤ ਕੁੱਟਿਆ, ਨਾਲ ਮੈਨੂੰ ਵੀ ਬਹੁਤ ਧੱਕੇ ਮਾਰੇ ਉਹਨੇ।
ਤੁਹਾਡੇ ਵੱਲੋਂ ਇਸ ਇੰਨੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਤੱਕ ਜਾਇਆ ਗਿਆ, ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਜਾ ਕੇ?
ਨਹੀਂ ਸਰ, ਉੱਥੇ ਕਾਫੀ ਜਣੇ ਸੀ। ਬਾਅਦ 'ਚ ਬੜੀ ਦੇਰ ਬਾਅਦ ਆਏ ਸੀ ਪੁਲਿਸ ਵਾਲੇ, ਫਿਰ ਇਹਨਾਂ ਨੂੰ ਚੌਂਕੀ ਲੈ ਗਏ ਉਹ ਨਾਲ ਬਿਠਾ ਕੇ, ਫਿਰ ਆਪਾਂ ਪਿੱਛੇ ਗਏ।
ਬਿਲਕੁਲ ਅ, ਭਾਈ ਸਾਹਿਬ, ਜਿਸ ਤਰੀਕੇ ਨਾਲ ਤੁਹਾਡੀ ਅ, ਧਰਮ ਪਤਨੀ ਦੱਸ ਰਹੇ ਨੇ ਕਿ ਸਾਡੇ ਵੱਲੋਂ ਕਿਸੇ ਨੂੰ ਫੋਨ ਕਾਲ ਕਰਕੇ ਨਹੀਂ ਬੁਲਾਇਆ ਗਿਆ, ਪਰ ਲਗਾਤਾਰ ਉਹਨਾਂ ਦੇ ਬੱਸ conductor ਅਤੇ ਡਰਾਈਵਰ ਦੇ ਆਰੋਪ ਨੇ ਕਿ ਇਹਨਾਂ ਵੱਲੋਂ ਫੈਮਿਲੀ ਵੱਲੋਂ ਬੁਲਾ ਕੇ ਤੇ ਸਾਡੇ ਨਾਲ ਮਾਰ ਕੁਟਾਈ ਕੀਤੀ ਗਈ ਹੈ। ਦੁਬਾਰਾ ਤੋਂ ਉਸ ਵੀਡੀਓ ਦੇ ਵਿੱਚ ਵੀ ਦੇਖਿਆ ਜਾ ਰਿਹਾ ਕਿ ਉਸ ਦੀ ਪਗੜੀ ਤੱਕ ਉਤਰੀ ਹੋਈ ਹੈ, ਉਸ ਦੇ ਨਾਲ ਲਗਾਤਾਰ ਮਾਰ ਕੁਟਾਈ ਹੋ ਰਹੀ ਹੈ।
ਵੇਖੋ ਜੀ, ਜਿੱਥੇ ਇਹ ਗੱਲਬਾਤ ਹੋਈ ਆ ਉਹ ਫੁਹਾਰਾ ਚੌਂਕ ਹੈ, ਲੇਬਰ ਚੌਂਕ ਬੋਲਿਆ ਜਾਂਦਾ ਉਹਨੂੰ। ਉੱਥੇ ਘੱਟੋ ਘੱਟ ਵੀ ਉਸ ਟਾਈਮ ਡੇਢ ਦੋ ਸੌ ਜਾਣਾ ਹੁੰਦਾ ਵਾ। ਹੁਣ ਸਾਨੂੰ ਕੀ ਪਤਾ ਕੌਣ ਆ ਕੌਣ ਨਹੀਂ। ਜਦੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਲਾਹੀ ਆ, ਮੈਨੂੰ ਕੁੱਟਿਆ ਵਾ, ਮਗਰ ਇਹਨਾਂ ਦੀ ਇੱਕ ਹੋਰ ਬੱਸ ਆ ਗਈ ਆ, ਉਹਨਾਂ ਨੇ ਵੀ ਆਣ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਫਿਰ ਉਹਨਾਂ ਨੇ ਸਾਨੂੰ ਦੋਵਾਂ ਜੀਆਂ ਨੂੰ ਛਡਾਇਆ ਵਾ, ਸਾਨੂੰ ਛਡਾ ਕੇ ਫਿਰ ਉਹਨਾਂ ਨੂੰ ਸਾਈਡ 'ਤੇ ਕੀਤਾ ਵਾ। ਸਾਨੂੰ ਤਾਂ ਉੱਥੇ ਪਤਾ ਨਹੀਂ ਲੱਗਾ ਸਾਨੂੰ ਕੁੱਟਣ ਕੌਣ ਡਿਆ ਵਾ, ਕਿੰਨੇ ਸਾਡੀ ਪੱਗ ਲਾਹੀ ਆ। ਉੱਥੇ ਤਾਂ ਲੱਭਿਆ ਕੋਈ ਨਹੀਂ ਉਹਨਾਂ ਦਾ। ਘੱਟੋ ਘੱਟ ਵੀ ਤੇ ਛੇ ਸੱਤ ਜਾਣੇ ਉਹਨਾਂ ਦੇ ਸਾਨੂੰ ਕੁੱਟਦੇ ਰਹੇ ਆ। ਆਹ ਮੇਰੇ ਮੂੰਹ 'ਤੇ ਬੈਗ ਮਾਰਿਆ, ਮੋਢੇ 'ਤੇ ਮਾਰਿਆ, ਆਹ ਮੇਰੀਆਂ ਉਂਗਲਾਂ ਵੇਖੋ ਦੰਦੀਆਂ ਵੱਢ ਵੱਢ ਖਾ ਗਏ ਆ। ਅਤੇ ਮੇਰੀ ਨਾਲ ਦੀ ਨੂੰ ਵੀ ਉਹਨਾਂ ਨੇ ਸੜਕ 'ਤੇ ਘੜੀਸਿਆ ਪੂਰਾ, ਸੜਕ 'ਤੇ ਸੁੱਟਿਆ ਧੱਕੇ ਮਾਰ ਮਾਰ। ਕੋਈ ਇਨਸਾਨ ਹੋਵੇ ਉਹ ਜਨਾਨੀ ਨਾਲ ਇੱਦਾਂ ਥੋੜ੍ਹਾ ਕਰਦਾ ਵਾ।
ਬਿਲਕੁਲ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਮਾਰ ਕੁਟਾਈ ਹੋਈ ਹੈ, ਤੁਸੀਂ ਤਸਵੀਰ ਜ਼ਰੂਰ ਅਸੀਂ ਚਾਹਾਂਗੇ ਕਿ ਨਾਲ ਦੀ ਨਾਲ ਸਾਂਝੀ ਕਰੀਏ ਕਿ ਜਿਸ ਤਰੀਕੇ ਦੇ ਨਾਲ ਉਸ ਮਹਿਲਾ ਦੇ ਨਾਲ ਮਾਰ ਕੁਟਾਈ ਹੋਈ ਹੈ, ਤਾਂ ਉਹਨਾਂ ਦਾ ਕਹਿਣਾ ਵਾ ਕਿ ਇਸ ਤਰੀਕੇ ਨਾਲ ਕੋਈ ਵੀ ਇਨਸਾਨ ਕਿਸੇ ਮਹਿਲਾ ਨੂੰ ਇਸ ਤਰੀਕੇ ਨਾਲ ਨਹੀਂ ਕੁੱਟ ਸਕਦਾ, ਜਿਸ ਤਰੀਕੇ ਨਾਲ ਉਸ ਮਹਿਲਾ ਦੇ ਨਾਲ ਬੱਸ ਸਟੈਂਡ ਦੇ ਅੰਦਰ ਮਾਰ ਕੁਟਾਈ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਬੱਸ ਸਟੈਂਡ ਤੋਂ ਥੋੜ੍ਹੀ ਹੀ ਦੂਰੀ ਤੇ ਜਾ ਕੇ ਉਸ ਮਹਿਲਾ ਦਾ ਕਹਿਣਾ ਵਾ, ਇਹਨਾਂ ਆਰੋਪਾਂ ਦੀ ਡੇਲੀ ਪੋਸਟ ਅਦਾਰਾ ਪੁਸ਼ਟੀ ਨਹੀਂ ਕਰਦਾ ਕਿ ਜਿਸ ਤਰੀਕੇ ਨਾਲ ਉਸ ਮਹਿਲਾ ਨੇ ਕਿਹਾ ਵਾ ਕਿ ਮੇਰੇ ਨਾਲ ਬੱਸ ਦੇ ਵਿੱਚੋਂ ਮੈਨੂੰ conductor ਵੱਲੋਂ ਧੱਕਾ ਮਾਰਿਆ ਜਾਂਦਾ ਵਾ, ਜਿਸ ਤੋਂ ਬਾਅਦ ਮੈਂ ਸੜਕ ਤੇ ਡਿੱਗ ਜਾਂਦੀ ਹਾਂ, ਤਾਂ ਜਿਸ ਤੋਂ ਬਾਅਦ ਮੇਰੇ husband ਵੀ ਆਉਂਦੇ ਨੇ ਤੇ ਫਿਰ ਉਹਨਾਂ ਦੇ ਨਾਲ ਵੀ ਲਗਾਤਾਰ ਮਾਰ ਕੁਟਾਈ ਇਸੇ ਤਰੀਕੇ ਨਾਲ ਕੀਤੀ ਜਾਂਦੀ ਹੈ ਜਿਸ ਤਰੀਕੇ ਨਾਲ ਮੇਰੇ ਨਾਲ ਕੀਤੀ ਜਾਂਦੀ ਹੈ। ਨਾ ਤਾਂ ਅਸੀਂ ਕਿਸੇ ਨੂੰ ਫੋਨ ਕਰਕੇ ਉਸ ਵੇਲੇ ਉੱਥੇ ਬੁਲਾਇਆ ਸੀ ਅਤੇ ਨਾ ਹੀ ਅਸੀਂ ਕਿਸੇ ਵੀ nihang singh ਜਥੇਬੰਦੀ ਨੂੰ ਉੱਥੇ ਉਹਨਾਂ ਦੇ ਨਾਲ ਮਾਰ ਕੁਟਾਈ ਕਰਨ ਲਈ ਕਿਹਾ ਸੀ। ਉਹਨਾਂ ਨੇ ਜਦੋਂ ਪਗੜੀ ਲੱਗਦੀ ਲੱਥੀ ਦੇਖੀ ਹੈ ਤਾਂ ਉਸ ਤੋਂ ਬਾਅਦ ਉਹ nihang singh ਜਥੇਬੰਦੀਆਂ ਨੇ ਜ਼ਰੂਰ ਗੁੱਸੇ ਵਜੋਂ ਆਣ ਕੇ ਉਸ ਬੱਸ ਅਤੇ conductor ਦੇ ਨਾਲ, ਡਰਾਈਵਰ ਅਤੇ conductor ਦੇ ਨਾਲ ਝੜਪ ਕੀਤੀ ਹੈ, ਮਾਰ ਕੁਟਾਈ ਕੀਤੀ ਹੈ। ਪੁਲਿਸ ਕੋਲ ਜਾਣਗੇ, ਇਨਸਾਫ ਲੈਣਗੇ ਤਾਂ ਅਸੀਂ ਜ਼ਰੂਰੀ ਸਮਝਾਂਗੇ ਕਿ ਅਸੀਂ ਉਹਨਾਂ ਬੱਸ ਡਰਾਈਵਰ ਅਤੇ conductor ਦਾ ਵੀ ਪੱਖ ਆਪਣੇ ਦਰਸ਼ਕਾਂ ਨੂੰ ਦੱਸੀਏ, ਕੀ ਕਹਿੰਦੇ ਨੇ ਉਹ ਇਸ ਸਾਰੀ ਘਟਨਾ ਨੂੰ ਲੈ ਕੇ।
ਜਿਹੜਾ ਅੱਜ ਬੱਸ ਸਟੈਂਡ ਵਿੱਚ ਹੰਗਾਮਾ ਹੋਇਆ ਵਾ ਆਧਾਰ ਕਾਰਡ ਲੈ ਕੇ, ਇਸ ਮੁੱਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਸਰ, ਜਿਹੜਾ ਆਧਾਰ ਕਾਰਡ ਆ, ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਵੀ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ। ਸਰਕਾਰ ਨੇ ਫ੍ਰੀ ਕੀਤੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਕ ਸੇਵਾ ਕਰਨ ਡਏ ਆ ਵੀ ਸਵਾਰੀ ਨੂੰ ਲੈ ਕੇ ਜਾਣਾ ਤੇ ਲੈ ਕੇ ਆਉਣਾ ਜੀ।
ਜੀ ਸਰ, ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ ਤੇ ਉਸ ਬਾਰੇ ਕਹਿੰਦੇ ਟਿਕਟ ਲੱਗਣੀ ਆ, ਤੇ ਉਹਨਾਂ ਵੱਲੋਂ ਇਹ ਬਿਆਨ ਆਏ ਆ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ, ਚੁੰਗੀ ਤੇ ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪੇਜ ਨਹੀਂ ਬਣਦਾ। ਪਹਿਲਾ ਸਟਾਪੇਜ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਬਣਦਾ ਜੀ।
ਤੇ ਜਿਹੜਾ ਸਾਰਾ ਜੇ ਹੰਗਾਮਾ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਸ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। ਇੱਕ ਮਿੰਟ ਦੇ ਵਿੱਚ ਇੱਕ ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ ਸੱਤ ਅੱਠ ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਈ ਆ, ਮੇਰੇ ਹੱਥੀ ਪਏ ਆ, ਡਰਾਈਵਰ ਦੇ ਹੱਥੀ ਪਏ ਆ। ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਤੇ ਸਰ, ਇਹ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ ਬਟਾਲਾ ਤੋਂ ਜਲੰਧਰ ਜਾ ਰਹੀ ਸੀ।
ਠੀਕ ਹੈ ਸਰ, ਇਹ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ, ਬਿਲਕੁਲ ਖਾਲੀ ਹੋਇਆ, ਇਸ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਜੀ।
ਤੇ ਸਰ, ਦੇਖੀਏ ਨਾ ਚੌਂਕੀ ਨੂੰ ਉੱਪਰ ਲੋਕ ਲੱਗਾ ਹੋਇਆ ਵਾ।
ਸਰ, ਸਾਨੂੰ ਉੱਥੋਂ ਚੌਂਕੀ ਇਸੇ ਤੇ ਲੈ ਕੇ ਆਏ, ਪੌਣਾ ਘੰਟਾ ਹੋ ਗਿਆ ਨੂੰ ਇਹਨਾਂ ਤੇ ਲਾਗੇ ਖੜਿਆਂ ਨੂੰ, ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਠੀਕ ਹੈ ਜੀ।
ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਆ।
ਤੁਸੀਂ ਕੀ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੇ ਜੀ?
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਜੀ, ਜੋ ਬਣਦੀ ਕਾਰਵਾਈ ਉਹ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਠੀਕ।
ਪਨਬੱਸ ਦੇ ਡਰਾਈਵਰ ਅਤੇ conductor ਦੀ ਮਹਿਲਾ ਦੇ ਨਾਲ ਝੜਪ ਦੀ ਜਿਹੜੀ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਸਿਵਲ ਹਸਪਤਾਲ ਬਟਾਲਾ ਪਹੁੰਚੇ ਆ, ਇਲਾਜ ਦੇ ਤਹਿਤ ਪਹੁੰਚੇ ਨੇ ਉਹ ਮਹਿਲਾ ਜਿਸ ਦੇ ਨਾਲ ਝੜਪ ਹੁੰਦੀ ਹੈ ਉਸ ਪਨਬੱਸ ਦੇ ਡਰਾਈਵਰ ਅਤੇ conductor ਦੀ। ਗੱਲਬਾਤ ਕਰਾਂਗੇ, ਜਾਣਾਂਗੇ ਕਿ ਕੀ ਮਾਮਲਾ ਸੀ ਸਾਰਾ, ਮਾਮਲਾ ਕੀ ਸੀ ਸਾਰਾ, ਕਿਉਂ ਇੱਥੋਂ ਤੱਕ ਨੌਬਤ ਪਹੁੰਚੀ ਝੜਪ ਤੱਕ।
ਸਰ, ਮੈਂ ਉਹਨਾਂ ਨੂੰ ਪੁੱਛ ਕੇ ਹੀ ਚੜ੍ਹੀ ਸੀ ਕਿ ਬੱਸ 'ਤੇ ਚੜ੍ਹਾਂ ਕਿ ਨਾ, ਅਤੇ ਕਹਿੰਦੇ ਕੋਈ ਨਹੀਂ ਚੜ੍ਹ ਜਾਓ। ਮੈਂ ਕਿਹਾ ਉਮਰਪੁਰੇ ਉਤਾਰ ਦੋਗੇ ਨਾ? ਕਹਿੰਦੇ ਹਾਂਜੀ ਉਤਾਰ ਦਾਂਗੇ। ਅਤੇ ਬਾਅਦ 'ਚ ਜਦੋਂ ਫੁਹਾਰਾ ਚੌਂਕ 'ਚ ਬੱਸ ਆਈ ਤਾਂ ਮੈਂ ਸਾਰੇ ਸਵਾਰੀਆਂ ਉਹਨਾਂ ਨੂੰ ਆਧਾਰ ਕਾਰਡ ਦੇ ਰਹੀਆਂ ਅਤੇ ਮੈਂ ਸੋਚਿਆ ਕਿ ਮੈਂ ਵੀ ਆਧਾਰ ਕਾਰਡ ਦੇ ਦਿੰਦੀ। ਮੈਂ ਉਹਨਾਂ ਨੂੰ ਆਧਾਰ ਕਾਰਡ ਦਿੱਤਾ ਅਤੇ ਕਹਿੰਦੇ ਕਿੱਥੇ ਉਤਰਨਾ? ਮੈਂ ਕਿਹਾ ਉਮਰਪੁਰਾ ਚੌਂਕ 'ਚ ਮੈਂ ਤੁਹਾਨੂੰ ਬੋਲਿਆ ਸੀ। ਅਤੇ ਕਹਿੰਦੇ ਕਿ ਆਪਾਂ ਉਮਰਪੁਰਾ ਨਹੀਂ ਉਤਾਰਦੇ ਹੈਗੇ ਕੋਈ, ਉਮਰਪੁਰਾ ਚੌਂਕ ਇਹ ਸਟੋਪੇਜ ਨਹੀਂ ਹੈਗੇ ਸਾਡੇ। ਮੈਂ ਕਿਹਾ ਮੈਂ ਤੁਹਾਨੂੰ ਪੁੱਛ ਕੇ ਚੜ੍ਹੀ ਸੀ। ਅਤੇ ਉਹਨਾਂ ਨੇ ਕਿਹਾ, ਕਹਿੰਦੇ ਤੁਸੀਂ ਹੁਣੇ ਉਤਰੋ। ਮੈਂ ਕਿਹਾ ਮੈਂ ਵਾਪਸ ਕਿਵੇਂ ਜਾਵਾਂਗੀ, ਤੁਸੀਂ ਮੇਰੇ ਕੋਲ ਪੈਸੇ ਲੈ ਲਓ ਅਤੇ ਮੈਨੂੰ ਮਤਲਬ ਕਿ ਉਤਾਰੋ ਨਾ। ਕਹਿੰਦੇ ਨਹੀਂ, ਪੈਸੇ ਵੀ ਨਹੀਂ ਲੈਣੇ, ਤੂੰ ਜਲਦੀ ਉਤਰਦੀ ਬਣ। ਅਤੇ ਪਹਿਲਾਂ ਉਹਨਾਂ ਨੇ ਮੇਰਾ ਆਧਾਰ ਕਾਰਡ ਸੁੱਟਤਾ, ਮੈਂ ਉਹ ਚੁੱਕ ਰਹੀ ਅਤੇ ਉਹਨਾਂ ਨੇ ਅੱਗੇ ਮੈਨੂੰ ਕੀਤਾ ਅਤੇ ਮੇਰੇ ਇੱਥੇ ਮੱਥੇ 'ਤੇ ਸੱਟ ਲੱਗ ਗਈ ਹੋਈ, ਬਾਰੀ ਵੱਜ ਗਈ। ਅਤੇ ਫਿਰ ਉਹਨਾਂ ਨੇ ਇੱਕਦਮ ਬਾਰੀ ਖੋਲ੍ਹ ਕੇ ਅਤੇ ਮੈਨੂੰ, ਬੱਸ ਥੋੜ੍ਹੀ ਥੋੜ੍ਹੀ ਚੱਲ ਰਹੀ ਸੀ, ਚੱਲਦੀ ਬੱਸ 'ਚੋਂ ਇਹਨਾਂ ਨੇ ਮੈਨੂੰ ਧੱਕਾ ਦੇ ਦਿੱਤਾ।
ਅੱਛਾ, ਨਹੀਂ, ਉਹਨਾਂ ਦੇ ਲਗਾਤਾਰ ਆਰੋਪ ਵੀ ਲਾਏ ਜਾ ਰਹੇ ਨੇ ਤੁਹਾਡੇ ਦੇ ਉੱਤੇ, ਕਿਹਾ ਜਾ ਰਿਹਾ ਕਿ ਫੋਨ ਕਰਕੇ ਬੁਲਾਇਆ ਗਿਆ, nihang singh ਜਥੇਬੰਦੀਆਂ ਆਉਂਦੀਆਂ ਨੇ ਜਿਨ੍ਹਾਂ ਵੱਲੋਂ ਆਣ ਕੇ ਲਗਾਤਾਰ ਉਹਨਾਂ ਦੇ ਨਾਲ ਵੀ ਮਾਰ ਕੁਟਾਈ ਕੀਤੀ ਗਈ।
ਨਹੀਂ ਸਰ, ਉੱਥੇ ਪਹਿਲਾਂ ਹੀ ਬਹੁਤ ਸਾਰੇ ਜਾਣੇ ਖਲੋਤੇ ਹੁੰਦੇ ਆ, ਮਜ਼ਦੂਰ ਵਗੈਰਾ ਹੀ, ਅਤੇ ਮੇਰੇ husband ਪਿੱਛੇ ਆ ਰਹੇ ਸੀ। ਅਤੇ ਜਦੋਂ ਮੇਰੇ husband ਆਏ ਤਾਂ ਉਹ ਕਹਿੰਦੇ ਤੁਸੀਂ ਇਹਨਾਂ ਨੂੰ ਕਿਵੇਂ ਕਰ ਰਹੇ ਹੋ, ਸੁੱਟ ਸੁੱਟਿਆ ਕਿਉਂ ਥੱਲੇ? ਮੈਂ ਡਿੱਗ ਗਈ ਜਦੋਂ ਬ ਬੱਸ ਰੁਕੀ ਤੇ ਇਹ ਪਿੱਛੇ ਆ ਰਹੇ ਸੀ, ਇਹ ਭੱਜ ਕੇ ਅੱਗੇ ਹੋਏ ਤੇ ਇਹਨਾਂ ਨੇ ਕਿਹਾ ਕਿ ਤੂੰ ਕੁੜੀ ਨਾਲ ਬੋਲਦਾ ਕਿੱਦਾਂ ਪਿਆ ਵਾ? ਕਹਿੰਦਾ ਮੈਂ ਇੱਦਾਂ ਹੀ ਬੋਲਣਾ ਵਾ, ਜੋ ਕਰਨਾ ਕਰ ਲਾ, ਲੈ ਮੈਂ ਥੱਲੇ ਆ ਗਿਆ ਵਾਂ। ਉਸੇ ਵੇਲੇ ਉਤਰੇ ਤੇ ਉਹਨਾਂ ਨੇ ਪਹਿਲਾਂ ਇਹਨਾਂ ਦੇ ਦੰਦੀ ਵੱਢੀ, ਕੱਟ ਲਗਾਇਆ ਤੇ ਬਾਅਦ 'ਚੋਂ ਇਹਨਾਂ ਦੀ ਪੱਗ ਲਾਤੀ। ਜਦੋਂ ਡਰਾਈਵਰ ਆਇਆ, ਡਰਾਈਵਰ ਨੇ ਪੱਗ ਲਾਤੀ। ਫਿਰ nihang singh ਪਤਾ ਨਹੀਂ ਸਾਨੂੰ ਕਿਹੜੇ ਸੀ, ਉਹਨਾਂ ਨੇ ਉਹਨਾਂ ਨੂੰ ਕੁੱਟਿਆ ਸੀ। ਤੇ ਬਾਅਦ 'ਚੋਂ ਇਹ ਕਿੰਨੇ ਦੋ ਤਿੰਨ ਬੱਸਾਂ ਆ ਗਈਆਂ ਪਿੱਛੇ ਤੇ ਸਾਰੇ ਡਰਾਈਵਰਾਂ ਨੇ ਇਹਨਾਂ ਨੂੰ ਬਹੁਤ ਕੁੱਟਿਆ, ਨਾਲ ਮੈਨੂੰ ਵੀ ਬਹੁਤ ਧੱਕੇ ਮਾਰੇ ਉਹਨੇ।
ਤੁਹਾਡੇ ਵੱਲੋਂ ਇਸ ਇੰਨੀ ਵੱਡੀ ਘਟਨਾ ਵਾਪਰਨ ਤੋਂ ਬਾਅਦ ਪੁਲਿਸ ਤੱਕ ਜਾਇਆ ਗਿਆ, ਪੁਲਿਸ ਨੂੰ ਸ਼ਿਕਾਇਤ ਦਿੱਤੀ ਗਈ ਜਾ ਕੇ?
ਨਹੀਂ ਸਰ, ਉੱਥੇ ਕਾਫੀ ਜਣੇ ਸੀ, ਬਾਅਦ 'ਚ ਬੜੀ ਦੇਰ ਬਾਅਦ ਆਏ ਸੀ ਪੁਲਿਸ ਵਾਲੇ, ਫਿਰ ਇਹਨਾਂ ਨੂੰ ਚੌਂਕੀ ਲੈ ਗਏ ਉਹ ਨਾਲ ਬਿਠਾ ਕੇ, ਫਿਰ ਆਪਾਂ ਪਿੱਛੇ ਗਏ।
ਬਿਲਕੁਲ ਅ, ਭਾਈ ਸਾਹਿਬ, ਜਿਸ ਤਰੀਕੇ ਨਾਲ ਤੁਹਾਡੀ ਅ, ਧਰਮ ਪਤਨੀ ਦੱਸ ਰਹੇ ਨੇ ਕਿ ਸਾਡੇ ਵੱਲੋਂ ਕਿਸੇ ਨੂੰ ਫੋਨ ਕਾਲ ਕਰਕੇ ਨਹੀਂ ਬੁਲਾਇਆ ਗਿਆ, ਪਰ ਲਗਾਤਾਰ ਉਹਨਾਂ ਦੇ ਬੱਸ conductor ਅਤੇ ਡਰਾਈਵਰ ਦੇ ਆਰੋਪ ਨੇ ਕਿ ਇਹਨਾਂ ਵੱਲੋਂ ਫੈਮਿਲੀ ਵੱਲੋਂ ਬੁਲਾ ਕੇ ਤੇ ਸਾਡੇ ਨਾਲ ਮਾਰ ਕੁਟਾਈ ਕੀਤੀ ਗਈ ਹੈ। ਦੁਬਾਰਾ ਤੋਂ ਉਸ ਵੀਡੀਓ ਦੇ ਵਿੱਚ ਵੀ ਦੇਖਿਆ ਜਾ ਰਿਹਾ ਕਿ ਉਸ ਦੀ ਪਗੜੀ ਤੱਕ ਉਤਰੀ ਹੋਈ ਹੈ, ਉਸ ਦੇ ਨਾਲ ਲਗਾਤਾਰ ਮਾਰ ਕੁਟਾਈ ਹੋ ਰਹੀ ਹੈ।
ਵੇਖੋ ਜੀ, ਜਿੱਥੇ ਇਹ ਗੱਲਬਾਤ ਹੋਈ ਆ ਉਹ ਫੁਹਾਰਾ ਚੌਂਕ ਹੈ, ਲੇਬਰ ਚੌਂਕ ਬੋਲਿਆ ਜਾਂਦਾ ਉਹਨੂੰ। ਉੱਥੇ ਘੱਟੋ ਘੱਟ ਵੀ ਉਸ ਟਾਈਮ ਡੇਢ ਦੋ ਸੌ ਜਾਣਾ ਹੁੰਦਾ ਵਾ। ਹੁਣ ਸਾਨੂੰ ਕੀ ਪਤਾ ਕੌਣ ਆ ਕੌਣ ਨਹੀਂ। ਜਦੋਂ ਡਰਾਈਵਰ ਨੇ ਆਣ ਕੇ ਮੇਰੀ ਪੱਗ ਲਾਹੀ ਆ, ਮੈਨੂੰ ਕੁੱਟਿਆ ਵਾ, ਮਗਰ ਇਹਨਾਂ ਦੀ ਇੱਕ ਹੋਰ ਬੱਸ ਆ ਗਈ ਆ, ਉਹਨਾਂ ਨੇ ਵੀ ਆਣ ਕੇ ਮੈਨੂੰ ਕੁੱਟਣਾ ਸ਼ੁਰੂ ਕਰਤਾ। ਫਿਰ ਉਹਨਾਂ ਨੇ ਸਾਨੂੰ ਦੋਵਾਂ ਜੀਆਂ ਨੂੰ ਛਡਾਇਆ ਵਾ, ਸਾਨੂੰ ਛਡਾ ਕੇ ਫਿਰ ਉਹਨਾਂ ਨੂੰ ਸਾਈਡ 'ਤੇ ਕੀਤਾ ਵਾ। ਸਾਨੂੰ ਤਾਂ ਉੱਥੇ ਪਤਾ ਨਹੀਂ ਲੱਗਾ ਸਾਨੂੰ ਕੁੱਟਣ ਕੌਣ ਡਿਆ ਵਾ, ਕਿੰਨੇ ਸਾਡੀ ਪੱਗ ਲਾਹੀ ਆ। ਉੱਥੇ ਤਾਂ ਲੱਭਿਆ ਕੋਈ ਨਹੀਂ ਉਹਨਾਂ ਦਾ। ਘੱਟੋ ਘੱਟ ਵੀ ਤੇ ਛੇ ਸੱਤ ਜਾਣੇ ਉਹਨਾਂ ਦੇ ਸਾਨੂੰ ਕੁੱਟਦੇ ਰਹੇ ਆ। ਆਹ ਮੇਰੇ ਮੂੰਹ 'ਤੇ ਬੈਗ ਮਾਰਿਆ, ਮੋਢੇ 'ਤੇ ਮਾਰਿਆ, ਆਹ ਮੇਰੀਆਂ ਉਂਗਲਾਂ ਵੇਖੋ ਦੰਦੀਆਂ ਵੱਢ ਵੱਢ ਖਾ ਗਏ ਆ। ਅਤੇ ਮੇਰੀ ਨਾਲ ਦੀ ਨੂੰ ਵੀ ਉਹਨਾਂ ਨੇ ਸੜਕ 'ਤੇ ਘੜੀਸਿਆ ਪੂਰਾ, ਸੜਕ 'ਤੇ ਸੁੱਟਿਆ ਧੱਕੇ ਮਾਰ ਮਾਰ। ਕੋਈ ਇਨਸਾਨ ਹੋਵੇ ਉਹ ਜਨਾਨੀ ਨਾਲ ਇੱਦਾਂ ਥੋੜ੍ਹਾ ਕਰਦਾ ਵਾ।
ਬਿਲਕੁਲ, ਜਿਸ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਮਾਰ ਕੁਟਾਈ ਹੋਈ ਹੈ, ਤੁਸੀਂ ਤਸਵੀਰ ਜ਼ਰੂਰ ਅਸੀਂ ਚਾਹਾਂਗੇ ਕਿ ਨਾਲ ਦੀ ਨਾਲ ਸਾਂਝੀ ਕਰੀਏ ਕਿ ਜਿਸ ਤਰੀਕੇ ਦੇ ਨਾਲ ਉਸ ਮਹਿਲਾ ਦੇ ਨਾਲ ਮਾਰ ਕੁਟਾਈ ਹੋਈ ਹੈ, ਤਾਂ ਉਹਨਾਂ ਦਾ ਕਹਿਣਾ ਵਾ ਕਿ ਇਸ ਤਰੀਕੇ ਨਾਲ ਕੋਈ ਵੀ ਇਨਸਾਨ ਕਿਸੇ ਮਹਿਲਾ ਨੂੰ ਇਸ ਤਰੀਕੇ ਨਾਲ ਨਹੀਂ ਕੁੱਟ ਸਕਦਾ, ਜਿਸ ਤਰੀਕੇ ਨਾਲ ਉਸ ਮਹਿਲਾ ਦੇ ਨਾਲ ਬੱਸ ਸਟੈਂਡ ਦੇ ਅੰਦਰ ਮਾਰ ਕੁਟਾਈ ਕੀਤੀ ਜਾਂਦੀ ਹੈ। ਉਸ ਤੋਂ ਬਾਹਰ ਬੱਸ ਸਟੈਂਡ ਤੋਂ ਥੋੜ੍ਹੀ ਹੀ ਦੂਰੀ ਤੇ ਜਾ ਕੇ ਉਸ ਮਹਿਲਾ ਦਾ ਕਹਿਣਾ ਵਾ, ਇਹਨਾਂ ਆਰੋਪਾਂ ਦੀ ਡੇਲੀ ਪੋਸਟ ਅਦਾਰਾ ਪੁਸ਼ਟੀ ਨਹੀਂ ਕਰਦਾ ਕਿ ਜਿਸ ਤਰੀਕੇ ਨਾਲ ਉਸ ਮਹਿਲਾ ਨੇ ਕਿਹਾ ਵਾ ਕਿ ਮੇਰੇ ਨਾਲ ਬੱਸ ਦੇ ਵਿੱਚੋਂ ਮੈਨੂੰ conductor ਵੱਲੋਂ ਧੱਕਾ ਮਾਰਿਆ ਜਾਂਦਾ ਵਾ, ਜਿਸ ਤੋਂ ਬਾਅਦ ਮੈਂ ਸੜਕ ਤੇ ਡਿੱਗ ਜਾਂਦੀ ਹਾਂ, ਤਾਂ ਜਿਸ ਤੋਂ ਬਾਅਦ ਮੇਰੇ husband ਵੀ ਆਉਂਦੇ ਨੇ ਤੇ ਫਿਰ ਉਹਨਾਂ ਦੇ ਨਾਲ ਵੀ ਲਗਾਤਾਰ ਮਾਰ ਕੁਟਾਈ ਇਸੇ ਤਰੀਕੇ ਨਾਲ ਕੀਤੀ ਜਾਂਦੀ ਹੈ ਜਿਸ ਤਰੀਕੇ ਨਾਲ ਮੇਰੇ ਨਾਲ ਕੀਤੀ ਜਾਂਦੀ ਹੈ। ਨਾ ਤਾਂ ਅਸੀਂ ਕਿਸੇ ਨੂੰ ਫੋਨ ਕਰਕੇ ਉਸ ਵੇਲੇ ਉੱਥੇ ਬੁਲਾਇਆ ਸੀ ਅਤੇ ਨਾ ਹੀ ਅਸੀਂ ਕਿਸੇ ਵੀ nihang singh ਜਥੇਬੰਦੀ ਨੂੰ ਉੱਥੇ ਉਹਨਾਂ ਦੇ ਨਾਲ ਮਾਰ ਕੁਟਾਈ ਕਰਨ ਲਈ ਕਿਹਾ ਸੀ। ਉਹਨਾਂ ਨੇ ਜਦੋਂ ਪਗੜੀ ਲੱਗਦੀ ਲੱਥੀ ਦੇਖੀ ਹੈ ਤਾਂ ਉਸ ਤੋਂ ਬਾਅਦ ਉਹ nihang singh ਜਥੇਬੰਦੀਆਂ ਨੇ ਜ਼ਰੂਰ ਗੁੱਸੇ ਵਜੋਂ ਆਣ ਕੇ ਉਸ ਬੱਸ ਅਤੇ conductor ਦੇ ਨਾਲ, ਡਰਾਈਵਰ ਅਤੇ conductor ਦੇ ਨਾਲ ਝੜਪ ਕੀਤੀ ਹੈ, ਮਾਰ ਕੁਟਾਈ ਕੀਤੀ ਹੈ। ਪੁਲਿਸ ਕੋਲ ਜਾਣਗੇ, ਇਨਸਾਫ ਲੈਣਗੇ ਤਾਂ ਅਸੀਂ ਜ਼ਰੂਰੀ ਸਮਝਾਂਗੇ ਕਿ ਅਸੀਂ ਉਹਨਾਂ ਬੱਸ ਡਰਾਈਵਰ ਅਤੇ conductor ਦਾ ਵੀ ਪੱਖ ਆਪਣੇ ਦਰਸ਼ਕਾਂ ਨੂੰ ਦੱਸੀਏ, ਕੀ ਕਹਿੰਦੇ ਨੇ ਉਹ ਇਸ ਸਾਰੀ ਘਟਨਾ ਨੂੰ ਲੈ ਕੇ।
ਜਿਹੜਾ ਅੱਜ ਬੱਸ ਸਟੈਂਡ ਵਿੱਚ ਹੰਗਾਮਾ ਹੋਇਆ ਵਾ ਆਧਾਰ ਕਾਰਡ ਲੈ ਕੇ, ਇਸ ਮੁੱਦੇ ਪ੍ਰਤੀ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਸਰ, ਜਿਹੜਾ ਆਧਾਰ ਕਾਰਡ ਆ, ਪਹਿਲੇ ਨੰਬਰ ਤੇ ਤਾਂ ਆਧਾਰ ਕਾਰਡ ਦਾ ਆਪਾਂ ਕੋਈ ਰੋਲ ਹੀ ਨਹੀਂ ਕਰਦੇ ਵੀ ਆਧਾਰ ਕਾਰਡ ਹੈਗਾ ਜਾਂ ਨਹੀਂ ਹੈਗਾ। ਸਰਕਾਰ ਨੇ ਫ੍ਰੀ ਕੀਤੇ ਆ, ਸਰਕਾਰ ਦੀ ਜ਼ਿੰਮੇਵਾਰੀ ਆ। ਅਸੀਂ ਤਾਂ ਇੱਕ ਸੇਵਾ ਕਰਨ ਡਏ ਆ ਵੀ ਸਵਾਰੀ ਨੂੰ ਲੈ ਕੇ ਜਾਣਾ ਤਾਂ ਲੈ ਕੇ ਆਉਣਾ ਜੀ।
ਜੀ ਸਰ, ਦੱਸਿਆ ਜਾ ਰਿਹਾ ਕਿ ਆਧਾਰ ਕਾਰਡ ਲੈ ਕੇ ਆਧਾਰ ਕਾਰਡ ਕਹਿੰਦੇ ਨਹੀਂ ਚੱਲਣਾ ਤੇ ਉਸ ਬਾਰੇ ਕਹਿੰਦੇ ਟਿ- ਟਿਕਟ ਲੱਗਣੀ ਆ, ਤੇ ਉਹਨਾਂ ਵੱਲੋਂ ਇਹ ਬਿਆਨ ਆਏ ਆ।
ਨਹੀਂ ਸਰ, ਉਹ ਆਧਾਰ ਕਾਰਡ ਚੱਲਣ ਨਾ ਚੱਲਣ ਵਾਲੀ ਕੋਈ ਗੱਲ ਨਹੀਂ ਹੋਈ ਜੀ। ਉਹ ਬਾਹਰੋਂ ਸਵਾਰੀ ਬੈਠੀ ਆ ਚੁੰਗੀ ਤੇ, ਉਹਨਾਂ ਨੇ ਉਤਰਨਾ ਵਾ, ਜੋ ਕਿ ਚੁੰਗੀ ਸਾਡਾ ਜਿਹੜਾ ਸਟਾਪ ਨਹੀਂ ਬਣਦਾ। ਪਹਿਲਾ ਸਟਾਪ ਜਿਹੜਾ ਸਾਡਾ ਬਣਦਾ ਮਹਿਤਾ ਚੌਂਕ ਬਣਦਾ ਜੀ।
ਤੇ ਜਿਹੜਾ ਸਾਰਾ ਜਿਹਾ ਹੰਗਾਮਾ ਹੈ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਫਿਰ?
ਇਹ ਉਹਨਾਂ ਨੇ ਪਤਾ ਨਹੀਂ ਰੰਜਿਸ਼ ਆ ਕਿੱਦਾਂ ਵਾ ਕੀ ਆ, ਉਹਨਾਂ ਨੇ ਸੱਦੇ ਆ ਬੰਦੇ। ਇੱਕ ਮਿੰਟ ਦੇ ਵਿੱਚ ਇੱਕ ਮਿੰਟ ਲੱਗਦਾ ਜੀ ਇੱਥੋਂ ਫੁਹਾਰਾ ਚੌਂਕ ਜਾਂਦੇ ਆ। ਫੁਹਾਰਾ ਚੌਂਕ ਦੇ ਵਿੱਚ ਸੱਤ ਅੱਠ ਬੰਦੇ ਉਹਨਾਂ ਨੇ ਸੱਦੇ ਆ, ਸੱਦ ਕੇ ਤੇ ਉਹਨਾਂ ਮੇਰੀ ਪੱਗ ਲਾਹੀ ਆ, ਮੇਰੇ ਹੱਥੀਂ ਪਏ ਆ, ਡਰਾਈਵਰ ਦੇ ਹੱਥੀਂ ਪਏ ਆ। ਡਰਾਈਵਰ ਦੀ ਵੀ ਉਹਨਾਂ ਕਮੀਜ਼ ਪਾੜੀ ਆ, ਮੇਰੇ ਵੀ ਉਹਨਾਂ ਸੱਟਾਂ ਲਾਈਆਂ ਨੇ।
ਤੇ ਸਰ, ਇਹ ਬੱਸ ਆਈ ਕਿੱਥੋਂ ਤੇ ਕਿੱਥੇ ਚੱਲਣੀ ਸੀ?
ਇਹ ਬਟਾਲਾ ਤੋਂ ਜਲੰਧਰ ਜਾ ਰਹੀ ਸੀ।
ਠੀਕ ਹੈ ਸਰ, ਇਹ ਜਿਹੜਾ ਬੱਸ ਸਟੈਂਡ ਬਿਲਕੁਲ ਜਾਮ ਕੀਤਾ ਗਿਆ, ਬਿਲਕੁਲ ਖਾਲੀ ਹੋਇਆ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਪ੍ਰਸ਼ਾਸਨਾਂ ਦੇ ਕੋਈ ਆਪਾਂ ਉਹਨਾਂ ਤੇ ਕਾਰਵਾਈ ਕਰਾਂਗੇ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਕਾਰਵਾਈ ਨਾ ਕਰਨ ਕਰਕੇ ਅਸੀਂ ਬੱਸ ਸਟੈਂਡ ਬੰਦ ਕੀਤਾ ਜੀ।
ਤੇ ਸਰ, ਦੇਖੀਏ ਨਾ ਚੌਂਕੀ ਨੂੰ ਉੱਪਰ ਲੋਕ ਲੱਗਾ ਹੋਇਆ ਵਾ।
ਸਰ, ਸਾਨੂੰ ਉੱਥੋਂ ਚੌਂਕੀ ਇਸੇ ਤੇ ਲੈ ਕੇ ਆਏ, ਪੌਣਾ ਘੰਟਾ ਹੋ ਗਿਆ ਨੂੰ ਇਹਨਾਂ ਦੇ ਲਾਗੇ ਖੜਿਆਂ ਨੂੰ।
ਠੀਕ ਹੈ ਜੀ।
ਅਜੇ ਤੱਕ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਉਹ ਜਿੰਦਰੇ ਮਾਰ ਕੇ ਪਤਾ ਨਹੀਂ ਕਿੱਧਰ ਚਲ ਗਏ ਆ।
ਤੁਸੀਂ ਕੀ ਪ੍ਰਸ਼ਾਸਨ ਅੱਗੇ ਮੰਗ ਕਰਨਾ ਚਾਹੁੰਦੇ ਜੀ?
ਪ੍ਰਸ਼ਾਸਨ ਅੱਗੇ ਇਹੋ ਮੰਗ ਹੈ ਸਾਡੀ ਜੀ, ਜੋ ਬਣਦੀ ਕਾਰਵਾਈ ਉਹ ਕਾਰਵਾਈ ਕੀਤੀ ਜਾਵੇ, ਸਖਤ ਤੋਂ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ।
ਠੀਕ।